ਇਹਨਾਂ ਟਰਾਲਿਆਂ ਦੀ ਕੋਈ ਵੀ ਪਾਸਿੰਗ ਨਹੀਂ ਹੈ, ਕਿਉਂਕਿ ਇਹ ਟਰਾਲੇ ਟਾਇਰਾਂ ਤੋਂ 3-3 ਫੁੱਟ ਬਾਹਰ ਨੂੰ ਲੰਬੇ ਹਨ। ਪੰਜਾਬ ਸਰਕਾਰ ਵੱਲੋਂ ਇਹਨਾਂ ਟਰਾਲਿਆਂ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ। ਇਹ ਟਰਾਲੇ ਸੜਕਾਂ ਤੇ ਬੇਖੌਫ ਹੋ ਕੇ ਲੋਕਾਂ ਦੀਆਂ ਜਾਨਾਂ ਲੈ ਰਹੇ ਹਨ, ਕਿਉਂਕਿ ਇਹਨਾਂ ਟਰਾਲਿਆਂ ਦੀ ਚੌੜਾਈ ਇੰਨੀ ਜ਼ਿਆਦਾ ਹੈ ਕਿ ਸੜਕ। ਅੱਜ ਸਵੇਰੇ ਨੈਸ਼ਨਲ ਹਾਈਵੇ 54 ਤੇ ਭਿਆਨਕ ਹਾਦਸਾ ਵਾਪਰਿਆ। ਟਰੈਕਟਰ ਟਰਾਲੀ ਤੇ ਪਰਾਲੀ ਲੈ ਕੇ ਜਾ ਰਹੇ ਟਰਾਲੇ ਦੇ ਵਿੱਚ ਮਹਿੰਦਰਾ ਬਲੈਰੋ ਪਿਕਅਪ ਬੈਕ ਸਾਈਡ ਤੋਂ ਵੱਜ ਗਈ। ਮਹਿੰਦਰਾ ਬਲੈਰੋ ਪਿਕਅਪ ਅਗਲੀ ਸਾਈਡ ਤੋਂ ਪੂਰੀ ਤਰ੍ਹਾਂ ਨੁਕਸਾਨੀ ਗਈ। ਜਦੋਂ ਮੀਡੀਆ ਦੀ ਟੀਮ ਮੌਕੇ ਤੇ ਪਹੁੰਚੀ ਤਾਂ ਟਰੈਕਟਰ ਚਾਲਕ ਮੌਕੇ ਤੇ ਮੌਜੂਦ ਨਹੀਂ ਸੀ। ਜਦੋਂ ਸਵੇਰੇ ਤੜਕੇ ਐਕਸੀਡੈਂਟ ਹੋਇਆ ਤਾਂ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚੀ। ਸੜਕ ਸੁਰੱਖਿਆ ਫੋਰਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ। ਜ਼ਖਮੀਆਂ ਨੂੰ CHC Sarhali ਤੋਂ ਮੁੱਢਲੀ ਸਹਾਇਤਾ ਦੇ ਕੇ ਤਰਨਤਾਰਨ ਰੈਫਰ ਕੀਤਾ ਗਿਆ। ਪੁਲਿਸ ਟੀਮ ਦੇ ਦੱਸਣ ਮੁਤਾਬਕ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਸੀ ਅਤੇ ਕੰਡਕਟਰ ਨੂੰ ਮਾਮੂਲੀ ਸੱਟਾਂ ਲੱਗੀਆਂ ਸਨ। ਪੁਲਿਸ ਨੂੰ ਜੋ ਟਰੈਕਟਰ ਟਰਾਲੀ ਵਾਲੇ ਨੇ ਬਿਆਨ ਦਿੱਤਾ, ਟਰੈਕਟਰ ਟਰਾਲੀ ਵਾਲੇ ਵਿਅਕਤੀ ਨੇ ਦੱਸਿਆ, ਨੌਸ਼ਹਿਰਾ ਬਾਈਪਾਸ ਕੋਲ ਐਕਸੀਡੈਂਟ ਹੋਇਆ। ਮੌਕੇ ਤੇ ਜਾ ਕੇ ਦੇਖਿਆ ਕਿ ਬਲੈਰੋ ਪਿਕਅਪ ਨੰਬਰ PB 30 R 3643 ਪਰਾਲੀ ਵਾਲੇ ਟਰੈਕਟਰ ਟਰਾਲੀ ਜਿਸ ਦਾ ਨੰਬਰ HR 25 J 2934 ਜੋ ਪਿੱਛੋਂ ਵੱਜੀ ਹੋਈ ਸੀ। ਸਵਾਰ ਪਵਨ ਕੁਮਾਰ ਪੁੱਤਰ ਰਾਮਦੇਵ ਨਿਵਾਸੀ ਕਾਲਾ ਟਿੱਬਾ ਅਬੋਹਰ ਜੋ ਗੰਭੀਰ ਰੂਪ ਵਿੱਚ ਜ਼ਖਮੀ ਸੀ। ਉਸ ਦੇ ਨਾਲ ਦੇ ਸਾਥੀ ਨੂੰ ਹਲਕੀ ਸੱਟ ਆਈ ਸੀ। ਇਸ ਮਾਮਲੇ ਨੂੰ ਨੌਸ਼ਹਿਰਾ ਚੌਂਕੀ ਦੇ ASI Gurpal Singh ਦੇਖ ਰਹੇ ਹਨ। ਪਰਾਲੀ ਨਾਲ ਲੱਦੇ ਇਹ ਟਰਾਲੇ ਆਏ ਦਿਨ ਹੀ ਐਕਸੀਡੈਂਟ ਦਾ ਕਾਰਨ ਬਣ ਰਹੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੋ ਕਿੱਦਾਂ ਇੱਕ ਬਲੈਰੋ ਜੋ ਪੂਰੀ ਹੀ ਅੱਗਿਓਂ ਖਤਮ ਹੋ ਚੁੱਕੀ ਹੈ, ਕਿਉਂਕਿ ਇਹ ਟਰਾਲੇ ਸਰਕਾਰ ਵੱਲੋਂ ਪਾਸ ਨਹੀਂ ਕੀਤੇ ਗਏ, ਪਰ ਪੰਜਾਬ ਦੀਆਂ ਸੜਕਾਂ ਦੇ ਉੱਪਰ ਫਿਰ ਵੀ ਇਹ ਟਰਾਲੇ ਦੌੜ ਰਹੇ ਹਨ। ਪੰਜਾਬ ਸਰਕਾਰ ਨੂੰ ਇਹਨਾਂ ਟਰਾਲਿਆਂ ਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਪਿਛਲੇ ਕੁਝ ਸਮੇਂ ਦੇ ਵਿੱਚ ਇਹਨਾਂ ਟਰਾਲਿਆਂ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਐਕਸੀਡੈਂਟ ਹੋ ਰਹੇ ਹਨ। ਇਹ ਪਿਛਲੇ 2-3 ਸਾਲਾਂ ਤੋਂ ਟਰਾਲੇ ਚੱਲੇ ਹਨ। ਇਹਨਾਂ ਟਰਾਲਿਆਂ ਦੀ ਕੋਈ ਵੀ ਪਾਸਿੰਗ ਨਹੀਂ ਹੈ, ਕਿਉਂਕਿ ਇਹ ਟਰਾਲੇ ਟਾਇਰਾਂ ਤੋਂ 3-3 ਫੁੱਟ ਬਾਹਰ ਨੂੰ ਲੰਬੇ ਹਨ। ਪੰਜਾਬ ਸਰਕਾਰ ਵੱਲੋਂ ਇਹਨਾਂ ਟਰਾਲਿਆਂ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ। ਇਹ ਟਰਾਲੇ ਸੜਕਾਂ ਤੇ ਬੇਖੌਫ ਹੋ ਕੇ ਲੋਕਾਂ ਦੀਆਂ ਜਾਨਾਂ ਲੈ ਰਹੇ ਹਨ, ਕਿਉਂਕਿ ਇਹਨਾਂ ਟਰਾਲਿਆਂ ਦੀ ਚੌੜਾਈ ਇੰਨੀ ਜ਼ਿਆਦਾ ਹੈ ਕਿ ਸੜਕ ਤੇ ਕੋਈ ਸਾਹਮਣੇ ਇਸ ਟਰਾਲੇ ਕੋਲੋਂ ਪਾਸ ਨਹੀਂ ਕਰ ਸਕਦਾ। ਸਿੰਗਲ ਰੋਡਾਂ ਤੇ ਪਿਛਲੇ 3-4 ਮਹੀਨੇ ਪਹਿਲਾਂ ਪਿੰਡ ਮੋਹਨਪੁਰਾ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਸੀ। ਉਸ ਐਕਸੀਡੈਂਟ ਵਿੱਚ ਦੋ ਜੀਆਂ ਦੀ ਮੌਕੇ ਤੇ ਮੌਤ ਹੋ ਗਈ। ਇਦਾਂ ਦੇ ਕਈ ਮਾਮਲੇ ਪੰਜਾਬ ਦੇ ਵਿੱਚ ਹੋਰ ਵੀ ਆਏ ਹਨ। ਆਮ ਹੀ ਸੜਕਾਂ ਤੇ ਤੁਸੀਂ ਦੇਖ ਸਕਦੇ ਜੋ ਇਹ ਟਰਾਲੇ ਲੋਕਾਂ ਦੀ ਜਾਨ ਦਾ ਖੌਅ ਬਣ ਰਹੇ ਹਨ। ਨੋਟ ਕਰਨ ਵਾਲੀ ਗੱਲ ਇਹ ਵੀ ਹੈ, ਇਹਨਾਂ ਟਰਾਲਿਆਂ ਦੇ ਪਿੱਛੇ ਕੋਈ ਵੀ ਲਾਈਟ ਨਹੀਂ ਲੱਗੀ। ਜੋ ਟਾਈਮ ਪਾਸ ਕਰਨ ਵਾਸਤੇ ਪਿੱਛੇ ਇਹਨਾਂ ਲੋਕਾਂ ਨੇ ਟੇਪ ਲਗਾਈ ਹੈ, ਉਹ ਪਰਾਲੀ ਦੇ ਨੀਚੇ ਢੱਕ ਜਾਂਦੀ ਹੈ ਅਤੇ ਰਾਤ ਦੇ ਸਮੇਂ ਦੇ ਵਿੱਚ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ ਕਿ ਅੱਗੇ ਜਾ ਰਿਹਾ ਵਾਹਨ ਕਿੱਡਾ ਚੌੜਾ, ਕਿੱਡਾ ਲੰਬਾ ਹੈ, ਜਿਸ ਦੇ ਕਰਕੇ ਪਿੱਛੋਂ ਆ ਰਹੀਆਂ ਗੱਡੀਆਂ ਵਿੱਚ ਵੱਜਦੀਆਂ ਹਨ, ਕਿਉਂਕਿ ਇਹਨਾਂ ਦੇ ਪਿੱਛੇ ਕੋਈ ਵੀ ਲਾਈਟਿੰਗ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਜੋ, ਚਾਹੇ ਗਲਤੀ ਇਸ ਵਿੱਚ ਟਰਾਲੇ ਵਾਲੇ ਦੀ ਨਾ ਹੋਵੇ, ਪਰ ਟਰਾਲੇ ਦੇ ਪਿੱਛੇ ਕੋਈ ਵੀ ਲਾਈਟਿੰਗ ਨਹੀਂ ਹੈ, ਜਿਸ ਕਰਕੇ ਪਿਕਅਪ ਵਾਲਾ ਸਿੱਧਾ ਆ ਕੇ ਬੈਕ ਸਾਈਡ ਤੇ ਟਰਾਲੇ ਦੇ ਵਿੱਚ ਲੱਗਾ। ਤੁਸੀਂ ਦੇਖ ਸਕਦੇ ਜੋ, ਟਰਾਲੇ ਦੇ ਪਿੱਛੇ ਕੋਈ ਵੀ ਲਾਈਟ ਨਹੀਂ ਹੈ। ਜ਼ੂਮ ਕਰਕੇ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬੇਖੌਫ ਹੋ ਕੇ ਟਰਾਲੇ ਸੜਕਾਂ ਤੇ ਘੁੰਮ ਰਹੇ ਆ। ਇਹ ਲੋਕ ਬੇਖੌਫ ਹੋ ਕੇ ਲੋਕਾਂ ਦੀ ਜਾਨ ਨਾਲ ਖੇਡ ਰਹੇ ਹਨ। ਇਹਨਾਂ ਨੂੰ ਬਿਲਕੁਲ ਵੀ ਪੁਲਿਸ ਦਾ ਖੌਫ ਨਹੀਂ ਹੈ, ਪ੍ਰਸ਼ਾਸਨ ਦਾ ਬਿਲਕੁਲ ਵੀ ਇਹਨਾਂ ਨੂੰ ਖੌਫ ਨਹੀਂ ਹੈ। ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਖਿਲਾਫ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ, ਤਾਂ ਜੋ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ, ਕਿਉਂਕਿ ਇਹ ਲੋਕ ਸਾਈਡਾਂ ਤੋਂ 3-3 ਫੁੱਟ ਚੌੜੀ ਪਰਾਲੀ ਲੱਦਦੇ ਹਨ। ਇਹਨਾਂ ਲੋਕਾਂ ਨੂੰ ਚਾਹੀਦਾ ਹੈ ਪਰਾਲੀ ਘੱਟ ਲੱਦੀ ਜਾਵੇ, ਸਾਈਡਾਂ ਤੇ ਪਰਾਲੀ ਨਾ ਲੱਦੀ ਜਾਵੇ, ਜਿਸ ਕਾਰਨ ਐਕਸੀਡੈਂਟ ਨਾ ਹੋਣ। ਇਹ ਟਰਾਲੇ ਦੀ ਪਾਸਿੰਗ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਟਰਾਲਾ ਵੀ ਬਹੁਤ ਚੌੜਾ ਬਣਾਇਆ ਗਿਆ ਹੈ, ਜਿਸ ਨਾਲ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਹਨ। ਇਹ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ, ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਓ।